ਅਰਤਿੰਦਰ ਸੰਧੂ ਦੀ ਪੁਸਤਕ ਜੜ੍ਹਾਂ ਦੇ ਵਿੱਚ ਵਿਚਾਲੇ ਵਿੱਚੋਂ ਰਚਨਾ ਤ੍ਰਿਕਾਲਾਂ ਦਾ ਜਾਦੂ। ਹਰ ਜਾਨਦਾਰ ਗਤੀਸ਼ੀਲ ਰਹਿਣ ਪਿੱਛੋਂ ਇੱਕ ਠਹਿਰਾਅ ਵੱਲ ਰੁਚਿਤ ਹੁੰਦਾ ਹੈ। ਇਸ ਧਰਤੀ ਤੇ ਵਸਦੇ ਅਰਥਾਤ ਸਾਡਾ ਜੀਵਾਂ ਦਾ ਗਤੀਸ਼ੀਲ ਦਾਇਰਾ ਜ਼ਿਆਦਾਤਰ ਸੂਰਜ ਚੜ੍ਹਨ ਤੇ ਛਿਪਣ ਦੇ ਸਮੇਂ ਦੀਆਂ ਸੀਮਾਵਾਂ ਨਾਲ ਆਪਣੇ ਕਿਨਾਰੇ ਮੇਲਦਾ ਹੈ। ਸੂਰਜ ਤਾਂ ਖੈਰ ਚੜ੍ਹਿਆ ਹੀ ਰਹਿੰਦਾ ਹੈ, ਬਸ ਧਰਤੀ ਆਪਣੇ ਜਨਮਦਾਤੇ ਪਿਤਾ ਗੁਰੂ ਦੇ ਚਫੇਰ ਚੱਕਰ ਕੱਢਦੀ ਕੱਢਦੀ ਕਿਸੇ ਕੁਸ਼ਲ ਨਰਤਕੀ ਵਾਂਗ ਆਪਣੇ ਦੁਆਲੇ ਵੀ ਭੌਂ ਬੱਲੀਆਂ ਲਾਈ ਜਾਂਦੀ ਤੇ ਆਪਣੀਆਂ ਵੱਖੀਆਂ ਤੇ ਚਾਨਣ ਹਨੇਰੇ ਬਦਲਾਉਂਦੀ ਰਹਿੰਦੀ ਹੈ। ਕਦੀ ਇੱਕ ਪਾਸਾ ਸੂਰਜ ਦੇ ਸਾਹਮਣੇ ਆਉਂਦਾ ਤੇ ਕਦੇ ਉਸ ਤੋਂ ਉਲਟਾ। ਜਿਹੜਾ ਵੀ ਪਾਸਾ 10-12 ਘੰਟੇ ਆਪਣੇ ਆਪ ਨੂੰ ਸੂਰਜ ਦੀ ਰੌਸ਼ਨੀ ਨਾਲ ਤਰਬਤਰ ਕਰਨ ਪਿੱਛੋਂ ਸੂਰਜ ਤੋਂ ਦੂਰ ਹੋਣ ਲੱਗਦਾ, ਉਸ ਪਾਸੇ ਦੀ ਧੁੱਪ ਦੀ ਤੇਜ਼ੀ ਸ਼ਾਂਤ ਹੋਣ ਦੀ ਸੋਹ ਦੇ ਨਾਲ ਹੀ ਹਨੇਰਾ ਉੱਧਰ ਦਾ ਰੁੱਖ ਕਰਦਾ ਹੈ, ਪਰ ਅਜੇ ਪਹੁੰਚਿਆ ਨਹੀਂ ਹੁੰਦਾ। ਇਹ ਹਨੇਰੇ ਦਿਨ ਤੇ ਰਾਤ ਦਾ ਸੰਧੀ ਕਾਲ, ਦੋਹਾਂ ਦੇ ਮੇਲ ਤੋਂ ਉਪਜਿਆ ਵੇਲਾ ਸ਼ਾਮ ਸੰਧਿਆ ਸੰਝ ਆਥਣ ਜਾਂ ਤਰਕਾਲਾਂ ਦਾ ਸਮਾਂ ਹੈ। ਇਸ ਸਮੇਂ ਧਰਤੀ ਦੇ ਕਿਸੇ ਟੋਟੇ ਨੂੰ ਦਿਨ ਭਰ ਅਨੇਕ ਚਾਨਣੇ ਰੰਗਾਂ ਨਾਲ ਨੁਹਾ ਕੇ ਅਨੇਕ ਕਾਰਜਾਂ ਦਾ ਕਰਤਾ ਬਣਨ ਪਿੱਛੋਂ ਸੂਰਜ ਉਸ ਖਿੱਤੇ ਦਾ ਨਿਜ਼ਾਮ ਤੇ ਮੁਕਾਮ ਬਦਲਦਾ ਹੈ। ਚਾਨਣ ਹਨੇਰੇ ਪਾਰੀਆਂ ਬਦਲਦੇ ਇੱਕ ਅਰਧ ਗੋਲੇ ਤੋਂ ਧਰਤੀ ਦੇ ਦੂਜੇ ਅਰਧ ਗੋਲੇ ਵੱਲ ਸਰਕਦੇ ਹਨ ਤੇ ਇਹ ਪਰਿਕਰਮਾ ਦਿਨ ਰਾਤ ਸਿਰਜੀ ਜਾਂਦੀ ਰਹਿੰਦੀ ਹੈ। ਗੁਰਬਾਣੀ ਵਿੱਚ ਇਸ ਸਮੇਂ ਨੂੰ ਪਰਮਾਤਮਾ ਦੀ ਸ਼ੁਕਰਗੁਜ਼ਾਰੀ ਦਾ ਸਮਾਂ ਮੰਨਿਆ ਗਿਆ ਹੈ। ਦਿਨ ਤੋਂ ਪਿੱਛੋਂ ਆਰਾਮ ਕਰਨ ਨੂੰ ਬਣਾਈ ਰਾਤ ਵਾਸਤੇ ਪਰਮਾਤਮਾ ਦਾ ਸ਼ੁਕਰੀਆ ਕੀਤਾ ਗਿਆ ਹੈ। ਜਿਨ ਦਿਨ ਕਰਕੇ ਕੀਤੀ ਰਾਤ, ਤੇ ਰਾਤ ਦੀ ਸਰਦਲ ਦੇ ਇਸ ਸ਼ਾਮ ਦੇ ਵਕਤ ਨੂੰ ਰਹਿਰਾਸ ਦਾ ਵੇਲਾ ਕਿਹਾ ਗਿਆ ਹੈ। ਹਰ ਕੀਰਤ ਹਮਰੀ ਰਹਿਰਾਸ, ਇਹ ਕਹਿ ਕੇ ਪਰਮਾਤਮਾ ਦੀ ਉਸਤਤ ਨੂੰ ਜੀਵਨ ਪੂੰਜੀ ਦੱਸਦਿਆਂ ਤੇ ਤਰਕਾਲਾਂ ਦੇ ਸਮੇਂ ਨੂੰ ਰਹਿਰਾਸ ਦਾ ਵਕਤ ਨਿਸ਼ਚਿਤ ਕਰਕੇ ਇਹਨਾਂ ਘੜੀਆਂ ਨੂੰ ਵਡਿਆਇਆ ਗਿਆ ਹੈ। ਅਸਲ ਵਿੱਚ ਤਾਂ ਤ੍ਰਿਕਾਲਾਂ ਸਰਗੀ ਵਾਂਗ ਸਾਰੇ ਬ੍ਰਹਿਮੰਡ ਵਿੱਚ ਵਿਆਪਤ ਹਨ। ਉਂਝ ਤਾਂ ਸਰਗੀ ਤੇ ਤ੍ਰਿਕਾਲਾਂ ਦੋਵੇਂ ਸਕੀਆਂ ਭੈਣਾਂ ਹਨ ਤੇ ਭੈਣਾਂ ਵੀ ਐਵੇਂ ਕਿ ਇੱਕ ਬਿਨਾਂ ਦੂਜੀ ਦੇ ਵਜੂਦ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਤ੍ਰਿਕਾਲਾਂ ਆਉਣਗੀਆਂ ਤਾਂ ਰਾਤ ਆਏਗੀ ਤੇ ਸਵੇਰ ਦੀ ਆਸ ਹੋਵੇਗੀ, ਇੱਕ ਆਏਗੀ ਤਾਂ ਦੂਜੀ ਦਾ ਵੀ ਰਸਤਾ ਬਣੇਗਾ। ਹਨੇਰੇ ਦੀ ਹੋਂਦ ਬਿਨਾਂ ਚਾਨਣ ਦੀ ਵੀ ਕੋਈ ਕਦਰ ਨਹੀਂ ਰਹੇਗੀ। ਪੁਰਾਣੇ ਸਮੇਂ ਵਿੱਚ ਤਾਂ ਭਿਅੰਕਰ ਤੋਂ ਭਿਅੰਕਰ ਯੁੱਧ ਵੀ ਰਾਤ ਸਮੇਂ ਰੋਕ ਕੇ ਲੋੜੀਂਦਾ ਆਰਾਮ ਸੈਨਿਕਾਂ ਨੂੰ ਦਿੱਤਾ ਜਾਂਦਾ ਸੀ, ਪਰ ਸਾਡੇ ਪੰਜਾਬੀ ਲੋਕ ਮਾਨਸ ਵਿੱਚ ਤਰਕਾਲਾਂ ਨੂੰ ਸ਼ੁਭ ਨਹੀਂ ਸਮਝਿਆ ਜਾਂਦਾ। ਸ਼ਾਇਦ ਪੰਜਾਬੀਆਂ ਦੇ ਉੱਦਮੀ ਤੇ ਮਿਹਨਤੀ ਸੁਭਾਅ ਕਾਰਨ ਇਹ ਵਿਚਾਰ ਪਨਪਿਆ ਹੋਵੇ ਕਿ ਸ਼ਾਮ ਪੈਂਦਿਆਂ ਮਿਹਨਤਾਂ ਤੇ ਚੁਣੌਤੀਆਂ ਠਹਿਰ ਜਾਂਦੀਆਂ ਨੇ ਤੇ ਜ਼ਿੰਦਗੀ ਨੀਂਦ ਦੀ ਆਗੋਸ਼ ਵਿੱਚ ਜਾਣ ਦਾ ਇਸਰਾਰ ਕਰਨ ਲੱਗਦੀ ਹੈ।
ਮੈਨੂੰ ਯਾਦ ਹੈ ਕਿ ਬਚਪਨ ਵਿੱਚ ਰਾਤ ਨੂੰ ਕਿਸੇ ਸਲਾਹ ਕਰਨ ਦੀ ਗੱਲ ਹੀ ਛੇੜ ਬੈਠੋ ਤਾਂ ਕੋਈ ਵੱਡਾ ਵਡੇਰਾ ਝੱਟ ਟੋਕ ਦਿੰਦਾ ਕਿ ਰਾਤ ਵੇਲੇ ਦੀ ਕੀਤੀ ਸਲਾਹ ਨੇਪਰੇ ਨਹੀਂ ਚੜ੍ਹਦੀ। ਮੈਂ ਸ਼ਾਮ ਦੀ ਖੂਬਸੂਰਤੀ ਨੂੰ ਪਹਿਲੀ ਵਾਰ ਕਈ ਸਾਲ ਪਹਿਲਾਂ ਇੱਕ ਸ਼ਾਮ ਪਿੰਡ ਤੋਂ ਵਾਪਸ ਆਉਂਦਿਆਂ ਸਕੂਟਰ ਦੇ ਪਿੱਛੇ ਬੈਠਿਆਂ ਤੱਕਿਆ ਤੇ ਬਸ ਕੀਲੀ ਗਈ। ਸੂਰਜ ਦਾ ਸੁਨਹਿਰੀ ਤੋਂ ਸੰਧੂਰੀ ਹੋਇਆ ਕਿੰਨਾ ਹੀ ਵੱਡਾ ਗੋਲ ਟਿੱਕਾ ਹਰ ਸ਼ੈ ਤੇ ਆਪਣੀ ਰੰਗਤ ਪਸਾਰਦਾ ਬਹੁਤ ਸਹਿਜ ਸਹਿਜ ਆਪਣੇ ਮੁਕਾਮ ਦੋਮੇਲ ਵੱਲ ਵਧ ਰਿਹਾ ਸੀ। ਖੇਤ ਸੰਧੂਰੀ, ਅੰਬਰ ਸੰਧੂਰੀ, ਧਰਤੀ, ਫਸਲਾਂ, ਪਾਣੀ, ਬੱਦਲ ਸੰਧੂਰੀ ਲਾਲ। ਇੱਥੋਂ ਤੱਕ ਕਿ ਧੁੱਪ ਵੀ ਸੰਧੂਰੀ ਜਿਹੀ ਹੋ ਪਈ ਸੀ। ਇੱਕ ਤਿਲਿਸਮੀ ਮੁਸਕਾਨ ਜਿਵੇਂ ਸਾਰੇ ਮੰਡਲ ਵਿੱਚ ਰਚ ਗਈ ਸੀ। ਮੇਰੇ ਅੰਦਰ ਕਿਤੇ ਬਚਪਨ ਦਾ ਸੁਣਿਆ ਵਾਕ ਬੁੜਬੁੜਾਉਂਦਾ ਰਿਹਾ ਕਿ ਸ਼ਾਮ ਦੇ ਸੂਰਜ ਵੱਲ ਨਹੀਂ ਦੇਖੀਦਾ, ਪਰ ਤ੍ਰਿਕਾਲਾਂ ਦੀ ਲਾਲੀ ਦਾ ਸੰਮੋਹਨ ਮੈਨੂੰ ਜਕੜ ਵਿੱਚ ਲੈ ਚੁੱਕਾ ਸੀ। ਕਸ਼ਮੀਰ ਦੀ ਡਲ ਲੇਕ ਦੀ ਪੇਂਟਿੰਗ ਤਾਂ ਹਰੇਕ ਨੇ ਤੱਕੀ ਹੋਵੇਗੀ, ਜਿਸ ਵਿੱਚ ਗਹਿਰੀ ਸ਼ਾਮ ਨੂੰ ਡਲ ਲੇਕ ਦੇ ਥਰਥਰਾਉਂਦੇ ਪਾਣੀਆਂ ਤੇ ਇੱਕ ਸ਼ਿਕਾਰਾ ਹੁਣੇ ਡੁੱਬੇ ਸੂਰਜ ਸਾਹਮਣੇ ਤਰ ਰਿਹਾ ਹੈ। ਸ਼ਿਕਾਰਾ ਕਾਲਾ ਹੋ ਚੁੱਕਾ ਹੈ, ਪਰ ਪਾਣੀਆਂ ਤੇ ਤਰਕਾਲਾਂ ਦੇ ਸੂਰਜ ਦੀਆਂ ਖਿਲਰੀਆਂ ਸੁਨਹਿਰੀ, ਸੰਧੂਰੀ, ਪੀਲੀਆਂ ਤੇ ਸਲੇਟੀ ਕਾਲੋ ਦੀਆਂ ਭਾਅ ਵਾਲੀਆਂ ਕਿਰਨਾਂ ਦਾ ਜਲਵਾ ਆਪਣੀ ਭਰਪੂਰਤਾ ਦਿਖਾ ਰਿਹਾ ਹੈ। ਕਿੰਨੀਆਂ ਖੂਬਸੂਰਤ ਹੁੰਦੀਆਂ ਹਨ ਤਰਕਾਲਾਂ ਜਾਂ ਸ਼ਾਮਾਂ। ਕੁਝ ਛਿਨ ਚੜ੍ਹਦੇ ਤੇ ਛੁਪਦੇ ਸੂਰਜ ਨੂੰ ਕੁਝ ਪਲਾਂ ਦੀ ਵਿਹਲ ਲੈ ਕੇ ਤੱਕੋ। ਸਵੇਰ ਦੀ ਉਦਮੀ ਸੁਨਹਿਰੀ ਤਿੱਖੀ ਮੁਸਕਾਨ ਵਾਲਾ ਜ਼ਰਾ ਕਾਲਾ ਸੂਰਜ ਜਦ ਉੱਠਦਾ ਆਉਂਦਾ ਹੈ ਤਾਂ ਪਲੋ ਪਲੀ ਲੰਬੇ ਪਰਛਾਵੇਂ ਨਿੱਕੇ ਹੋਈ ਤੁਰੇ ਜਾਂਦੇ ਹਨ। ਸ਼ਾਮ ਦਾ ਭਰਿਆ ਪੂਰਾ ਜਵਾਨੀ ਹੰਢਾ ਚੁੱਕਾ, ਦਿਨ ਭਰ ਮਘ ਕੇ ਪ੍ਰਵਾਨ ਚੜ੍ਹਿਆ, ਮਿਹਨਤ ਦੇ ਮਾਣ ਨਾਲ ਰੰਗਿਆ ਸੂਰਜ ਸਹਿਜ ਸੁਭਾਅ ਤਿਲਕਦਾ ਸੁਖਾਵਾਂ ਜਿਹਾ ਲੱਗਦਾ, ਆਪਣੇ ਰੰਗਾਂ ਦੀ ਵਿਰਾਸਤ ਖਲੇਰ ਕੇ ਜਿਵੇਂ ਸੁਖਾਵੀਂ ਪਰ ਮਾਣਮੱਤੀ ਮੁਸਕਾਨ ਵੰਡਦਾ ਸੂਰਜ। ਸੂਰਜ ਵਾਂਗ ਹੀ ਜਿਨ੍ਹਾਂ ਲੋਕਾਂ ਨੇ ਜ਼ਿੰਦਗੀ ਦੇ ਦਿਨ ਭਰ ਅਰਥਾਤ ਆਪਣੀ ਉਮਰ ਵਿੱਚ ਆਪਣੇ ਕੰਮ ਨੂੰ ਮਿਹਨਤ, ਲਗਨ ਤੇ ਸ਼ੌਕ ਨਾਲ ਕੀਤਾ ਹੁੰਦਾ ਹੈ, ਜ਼ਿੰਦਗੀ ਦੀ ਸ਼ਾਮ ਵੇਲੇ ਉਹਨਾਂ ਦੇ ਚਿਹਰੇ ਤੇ ਵੀ ਅਜਿਹੀ ਹੀ ਭਾਅ ਹੁੰਦੀ ਹੈ। ਤ੍ਰਿਕਾਲਾਂ ਦਿਨ ਤੇ ਰਾਤ ਵਿਚਲੀ ਆਜ਼ਾਦ ਧਰਤੀ ਯਾਨੀ ਨੋ ਮੈਨਸ ਲੈਂਡ ਹਨ। ਦਿਨ ਰਾਤ ਦੀ ਇਸ ਸਰਹੱਦ ਤੇ ਚਾਨਣੇ ਰੰਗਾਂ ਦੀ ਕਿੱਕਲੀ ਦਾ ਵਾਰਾ ਪਹਿਰਾ ਸੰਪੰਨ ਹੋਣ ਪਿੱਛੋਂ ਅੱਖੀਆਂ ਤੇ ਮਨ ਰਾਤ ਦੀ ਮਖਮਲੀ ਲੋਰੀਆਂ ਭਰੀ ਸਾਂਵਲੀ ਬੁੱਕਲ ਦੇ ਸੁਪਨੇ ਚਿਤਵਦੇ ਹਨ। ਪਰ ਤਾਂ ਹੀ ਜੇ ਜ਼ਿੰਦਗੀ ਵਿੱਚ ਭਰਪੂਰਤਾ ਹੋਵੇ ਤੇ ਜੀਣ ਦੇ ਸੰਸੇ ਆਪਣੇ ਵਿਕਰਾਲ ਚਿਹਰੇ ਚੁੱਕੀ ਖੜ੍ਹੇ ਨਾ ਹੋਣ। ਪਰ ਫਿਰ ਵੀ ਇਹ ਠਹਿਰਾਅ ਵੱਲ ਤਿਲਕਦੇ ਪਲਾਂ ਦੀ ਕਲਪਨਾ ਦਾ ਮੁਕਾਮ ਤਾਂ ਹੈ ਹੀ। ਜੇ ਸਰਗੀ ਚਾਨਣ ਦੀ ਸ਼ਹਿਜ਼ਾਦੀ ਹੈ ਤਾਂ ਸ਼ਾਮ ਇੱਕ ਅਜਿਹੀ ਸੰਧੂਰੀ ਰਾਜਕੁਮਾਰੀ ਹੈ ਜਿਸ ਤੇ ਆਪਣੀ ਛੜੀ ਘੁਮਾਉਂਦੇ ਹੀ ਸੁਨਹਿਰੀ ਸੁਰਖ ਸ਼ਾਮਿਆਨਾ ਤਣ ਜਾਂਦਾ ਹੈ ਤੇ ਇੱਕ ਅਜਬ ਕਲਪਤ ਜਿਹਾ ਦ੍ਰਿਸ਼ ਸਿਰਜਿਆ ਜਾਂਦਾ ਹੈ।
ਅੰਬਰ ਦੇ ਕਿਸੇ ਕੋਨੇ ਪਹਿਲਾ ਤਾਰਾ ਅੱਖ ਝਪੱਕਾ ਕਰਦਾ ਹੈ ਤਾਂ ਉਸ ਦਾ ਇਸ਼ਾਰਾ ਉਡੀਕ ਰਹੇ ਅਸੰਖਾਂ ਤਾਰੇ ਅੰਬਰ ਵਿੱਚ ਉਤਰਨ ਲਈ ਤਿਆਰ ਹੋਣ ਲੱਗਦੇ ਹਨ। ਦਿਨ ਵੇਲੇ ਪਿੱਤਲ ਜੇ ਵਰਗਾ ਲੱਗਦਾ ਚੰਦਰਮਾ ਸੋਨ ਸੁਨਹਿਰੀ ਲਿਬਾਸ ਪਾਉਣ ਨੂੰ ਤਿਆਰ ਹੁੰਦਾ ਹੈ। ਗੱਲ ਕੀ, ਇਸ ਜਾਦੂਗਰਨੀ ਦੇ ਅਨੂਠੇ ਜਲਵੇ ਤੋਂ ਕਿਸੇ ਦਾ ਵੀ ਉਸ ਦੇ ਰੰਗ ਵਿੱਚ ਰੰਗੇ ਜਾਣ ਤੋਂ ਬਚ ਕੇ ਨਿਕਲ ਜਾਣਾ ਸੰਭਵ ਹੀ ਨਹੀਂ ਰਹਿੰਦਾ। ਇਸ ਵੇਲੇ ਸਾਰੇ ਜੀਵ ਤੇ ਜੰਤੂ ਸੰਸਾਰ ਦੀ ਗਤੀ ਦੀ ਦਿਸ਼ਾ ਬਦਲ ਕੇ ਸਵੇਰ ਨਾਲੋਂ ਉਲਟੀ ਹੋ ਜਾਂਦੀ ਹੈ। ਪੰਛੀ ਆਲ੍ਹਣਿਆਂ ਚੋਂ ਜਿਸ ਦਿਸ਼ਾ ਵੱਲ ਸਵੇਰ ਵੇਲੇ ਉੱਡੇ ਸਨ, ਸ਼ਾਮ ਵੇਲੇ ਉਸ ਤੋਂ ਉਲਟੀ ਦਿਸ਼ਾ ਯਾਨੀ ਘਰਾਂ ਨੂੰ ਮੁੜਦੇ ਹਨ। ਕੰਮਕਾਜੀ ਲੋਕਾਂ ਦੇ ਘਰਾਂ ਨੂੰ ਮੁੜਨ ਕਰਕੇ ਖਿੰਡੇ ਪਰਿਵਾਰ ਮੁੜ ਮਿਲਦੇ ਹਨ ਤੇ ਪਰਿਵਾਰਕ ਆਨੰਦ ਦੇ ਛਿਣਾਂ ਵਿੱਚ ਉਡੀਕਾਂ ਨੂੰ ਬੂਰ ਪੈਂਦਾ ਹੈ। ਅਦਬੀ ਜਗਤ ਲਈ ਵੀ ਇਹ ਮਨ ਭਾਉਂਦਾ ਸਮਾਂ ਹੈ ਜਦ ਮਹਿਫਲਾਂ ਜੁੜਦੀਆਂ ਹਨ। ਸਾਹਿਤਕ ਮਿਲਣੀਆਂ ਦੇ ਪਲਾਂ ਵਿੱਚ ਕਲਾਕਾਰ ਸਿਰਜਕ ਪਲਾਂ ਨਾਲ ਦੋ ਚਾਰ ਹੁੰਦੇ ਨੇ ਤੇ ਅਕਸਰ ਆਪਣੀ ਬਹਿਸ ਮੁਬਾਹਿਸੇ ਨਵੀਆਂ ਰਚਨਾਵਾਂ ਦੇ ਆਧਾਰ ਬਣਦੇ ਹਨ। ਮੁਹੱਬਤਾਂ ਵਿੱਚ ਡੁੱਬੇ ਮਨਾਂ ਲਈ ਇਹ ਰਮਾਨੀ ਛਿਨ ਹੁੰਦੇ ਹਨ। ਵਿਛੜੇ ਮਿਲਦੇ ਹਨ ਤੇ ਮਿਲੇ ਵਿਛੜ ਸਕਦੇ ਹਨ। ਪ੍ਰਸਿੱਧ ਸ਼ਾਇਰ ਮਰਹੂਮ ਬਾਬਾ ਬਲਵੰਤ ਦੀ ਇੱਕ ਕਵਿਤਾ ਦੇ ਬੋਲ ਹਨ, ਤਸੱਵਰ ਵਿੱਚ ਅਜੇ ਤੱਕ ਉਹ ਸੁਨਹਿਰੀ ਸ਼ਾਮ ਫਿਰਦੀ ਹੈ ਜੋ ਮੇਰੀ ਜ਼ਿੰਦਗੀ ਵਿੱਚ ਜ਼ਿੰਦਗਾਨੀ ਹੋਣ ਆਈ ਸੀ। ਮਨ ਵਿੱਚ ਖਿਆਲਾਂ ਦੀ ਭਟਕਣ ਨੂੰ ਵੀ ਆਰਾਮ ਦਰਕਾਰ ਹੁੰਦਾ ਹੈ। ਮਨ ਪਰਦੇਸੀ ਸੰਝ ਪਈ ਘਰ ਆ। ਅਸਲ ਵਿੱਚ ਜ਼ਿੰਦਗੀ ਦਾ ਹਰ ਗਤੀਸ਼ੀਲ ਅਯਾਮ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਰੂਪ ਵਿੱਚ ਸਹਿਜ ਭਰਿਆ ਠਹਿਰਾਅ ਲੋੜਦਾ ਹੈ ਤੇ ਸ਼ਾਇਦ ਕੁਦਰਤ ਨੇ ਵੀ ਇਸੇ ਵਾਸਤੇ ਹੀ ਤ੍ਰਿਕਾਲਾਂ ਦਾ ਸੰਕਲਪ ਰਚਿਆ ਹੋਵੇਗਾ। ਅਸੀਂ ਚਾਹੇ ਕਿੰਨੇ ਵੀ ਮਿਹਨਤੀ, ਸਿਰੜੀ, ਹਿੰਮਤੀ ਤੇ ਕਾਮੇ ਹੋਈਏ, ਅੰਦਰ ਸਾਡੇ ਕਿਤੇ ਨਾ ਕਿਤੇ ਉਹ ਬਿੰਦੂ ਪਿਆ ਹੁੰਦਾ ਜੋ ਅੰਦਰੋਂ ਮਨ ਦੀ ਡੋਰ ਨੂੰ ਹੌਲੇ ਜਿਹੇ ਕਦੇ ਜ਼ੋਰ ਨਾਲ ਖਿੱਚ ਕੇ ਆਰਾਮ ਦੀ ਜ਼ਰੂਰਤ ਦਾ ਆਭਾਸ ਦਿੰਦਾ ਰਹਿੰਦਾ ਹੈ। ਤ੍ਰਿਕਾਲਾਂ ਵੇਲੇ ਸਾਡੇ ਸਾਰੇ ਅੰਦਰੂਨੀ ਸਰੀਰਕ ਤੇ ਮਾਨਸਿਕ ਪ੍ਰਬੰਧ ਸ਼ਾਮ ਦਾ ਸਵਾਗਤ ਕਰਨ ਨੂੰ ਤਿਆਰ ਹੁੰਦੇ ਹਨ। ਇਹ ਪਲ ਥੋੜ੍ਹੇ ਚਿਰੇ ਹੁੰਦੇ ਹਨ, ਪਰ ਕਈ ਥਾਈਂ ਇਸ ਵਰਤਾਰੇ ਦੀ ਇਉਂ ਹੋਂਦ ਨਹੀਂ ਰਹਿੰਦੀ ਤੇ ਇਹ ਪਲ ਬੜੇ ਲੰਬੇ ਹੋ ਜਾਂਦੇ ਹਨ। ਜਿਵੇਂ ਨਾਰਵੇ ਜਿਹੇ ਦੇਸ਼ ਵਿੱਚ ਜੋ ਉੱਤਰੀ ਧਰੁਵ ਦੇ ਬਹੁਤ ਨਜ਼ਦੀਕ ਹੈ, ਉੱਥੇ 6 ਮਹੀਨੇ ਦਿਨ ਤੇ 6 ਮਹੀਨੇ ਰਾਤ ਦਾ ਪੱਖ ਰਹਿੰਦਾ ਹੈ। ਗਰਮੀਆਂ ਦੇ ਵੱਡੇ ਦਿਨੀਂ ਰਾਤ ਦੇ ਮਸਾਂ 4 ਕੁ ਘੰਟੇ ਰਹਿ ਜਾਂਦੇ ਹਨ। ਸ਼ਾਮ ਦਾ ਚਾਨਣ ਫੈਲਿਆ ਹੀ ਰਹਿੰਦਾ ਹੈ ਤੇ ਲੋਕਾਂ ਨੂੰ ਖਿੜਕੀਆਂ ਦੇ ਅੱਗੇ ਪਰਦੇ ਕਰ ਕਰਕੇ ਰਾਤ ਲਈ ਆਰਾਮ ਦਾ ਮਾਹੌਲ ਬਣਾਉਣਾ ਪੈਂਦਾ ਹੈ। ਸਰਦੀਆਂ ਵਿੱਚ ਠੀਕ ਇਸ ਤੋਂ ਉਲਟ ਹੁੰਦਾ ਹੈ ਤੇ ਹਨੇਰਾ ਬਹੁਤ ਸਮਾਂ ਰਹਿੰਦਾ ਹੈ, ਪਰ ਉਦੋਂ ਬੱਤੀਆਂ ਜਗਾ ਕੇ ਸਾਰੇ ਕੰਮਕਾਰ ਜਾਰੀ ਰਹਿੰਦੇ ਹਨ, ਕਿਉਂਕਿ ਉਹਨਾਂ ਦੇਸ਼ਾਂ ਵਿੱਚ ਮੌਸਮ ਜਿਹੋ ਜਿਹੇ ਮਰਜ਼ੀ ਹੋਣ, ਕੰਮਾਂ ਦੀ ਲਗਾਤਾਰਤਾ ਵਿੱਚ ਤਰੇੜ ਨਹੀਂ ਪੈਣ ਦਿੱਤੀ ਜਾਂਦੀ। ਮਨੁੱਖੀ ਜ਼ਿੰਦਗੀ ਵਿੱਚ ਵੀ ਜਦੋਂ ਤ੍ਰਿਕਾਲਾਂ ਉਤਰਦੀਆਂ ਹਨ, ਅਰਥਾਤ ਬੁਢਾਪਾ ਆਉਂਦਾ ਹੈ, ਉਸ ਵੇਲੇ ਮਿਹਨਤ ਕਰਕੇ ਜ਼ਿੰਦਗੀ ਗੁਜ਼ਾਰਨ ਵਾਲੇ ਸਤਿਕਾਰ ਨਾਲ ਜੀਣ ਦੇ ਅਧਿਕਾਰੀ ਹੁੰਦੇ ਹਨ, ਕਿਉਂਕਿ ਉਹਨਾਂ ਆਪਣੇ ਸਾਹਾਂ ਤੇ ਆਪਣੀ ਜ਼ਿੰਦਗੀ ਦੀ ਸਾਰੀ ਪੂੰਜੀ, ਯਾਨੀ ਖਾਸ ਕਰਕੇ ਭਾਰਤ ਵਿੱਚ ਆਪਣੇ ਬੱਚਿਆਂ ਨੂੰ ਪ੍ਰਵਾਨ ਚੜ੍ਹਾਉਣ ਵਿੱਚ ਖਰਚ ਦਿੱਤੀ ਹੁੰਦੀ ਹੈ।
ਪਰੰਤੂ ਅੱਜ ਕੱਲ੍ਹ ਆਮ ਤੌਰ ਤੇ ਬਜ਼ੁਰਗੀਅਤ ਇਸ ਬਣਦੇ ਮਾਣ ਸਤਿਕਾਰ ਨੂੰ ਤਰਸ ਜਾਂਦੀ ਹੈ, ਕਿਉਂਕਿ ਸਮੇਂ ਦੇ ਨਾਲ ਬੜਾ ਕੁਝ ਬਦਲ ਗਿਆ ਹੈ। ਤੇਜ਼ੀ ਨਾਲ ਭਰੀਆਂ ਹਵਾਵਾਂ ਕਾਰਨ ਨਵੀਂ ਪੀੜ੍ਹੀ ਦਾ ਅਗਲੇਰੇ ਤੱਕਣਾ ਤੇ ਵਧਣਾ ਤਾਂ ਲਾਜ਼ਮੀ ਹੈ, ਪਰ ਪਰਿਵਾਰਾਂ ਵੱਲੋਂ ਪੁਰਾਣੇ ਢਲਦੇ ਸੂਰਜ ਵੱਲ ਬੇਖਬਰੀ ਤੇ ਲਾਪਰਵਾਹੀ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ। ਉਹਨਾਂ ਦੇ ਸਾਹ ਤੇ ਨਿਰਵਾਹ ਤਾਂ ਪਹਿਲਾਂ ਹੀ ਮੁਸ਼ਕਲ ਹੋ ਰਹੇ ਹੁੰਦੇ ਹਨ। ਪੱਛਮੀ ਦੇਸ਼ਾਂ ਵਾਂਗ ਸਾਡੇ ਦੇਸ਼ ਵਿੱਚ ਵੀ ਬਿਰਧ ਘਰਾਂ ਦੀ ਗਿਣਤੀ ਵਧ ਰਹੀ ਹੈ ਤੇ ਹੁਣ ਦੇ ਹਾਲਾਤ ਵਿੱਚ ਇਹ ਜ਼ਰੂਰੀ ਵੀ ਜਾਪਣ ਲੱਗ ਪਏ ਹਨ। ਪਰੰਤੂ ਸਾਰੇ ਬਜ਼ੁਰਗਾਂ ਨੂੰ ਉਹ ਵੀ ਨਸੀਬ ਨਹੀਂ ਹੋ ਸਕਦੇ, ਕਿਉਂਕਿ ਉੱਥੇ ਵੀ ਖਰਚ ਹੁੰਦਾ ਹੈ ਜੋ ਹਾਰੀ ਸਾਰੀ ਦੇ ਵੱਸ ਦਾ ਨਹੀਂ ਹੁੰਦਾ। ਵਡੇਰੀ ਉਮਰ ਵਿੱਚ ਸਰੀਰ ਕਮਜ਼ੋਰ ਹੋ ਕੇ ਬਿਮਾਰੀਆਂ ਦਾ ਸ਼ਿਕਾਰ ਹੋਣ ਲੱਗਦਾ ਹੈ, ਪਰ ਮਨ ਤਾਂ ਉਹੀ ਰਹਿੰਦਾ ਹੈ ਜੋ ਕਿਸੇ ਵੇਲੇ ਔਲਾਦ ਤੇ ਆਪਣਾ ਸਭ ਕੁਝ ਕੁਰਬਾਨ ਕਰਨ ਨੂੰ ਤਿਆਰ ਰਹਿੰਦਾ ਸੀ ਤੇ ਕਰ ਵੀ ਦਿੰਦਾ ਸੀ। ਪਰੰਤੂ ਦੁੱਖ ਦੀ ਗੱਲ ਹੈ ਕਿ ਮੋਹ ਭਰੀ ਸੰਭਾਲ ਦੀ ਅਣਹੋਂਦ ਵਿੱਚ ਸਾਡੇ ਪਰਿਵਾਰਾਂ ਦੇ ਥੱਕੇ ਅਣਗੌਲੇ ਤ੍ਰਿਕਾਲਾਂ ਬਣੇ ਇਹ ਸਾਰੇ ਸੂਰਜ ਮੌਸਮ ਵਿਹਾ ਚੁੱਕੀਆਂ ਵੇਲਾਂ ਵਾਂਗ ਸੁੱਕ ਰਹੇ ਹਨ। ਅਸੀਂ ਧਰਤੀ 'ਤੇ ਰਹਿਣ ਵਾਲੇ ਮਨੁੱਖਾਂ ਨੇ ਤਾਂ ਆਪਣੇ ਆਪ ਹੁਦਰੇ ਤੇ ਕੁਦਰਤ ਵਿਰੋਧੀ ਵਰਤਾਰਿਆਂ ਦੀ ਵਾਹੋਦਾਹੀ ਨਾਲ ਕੁਦਰਤ ਦੇ ਵਸੀਲਿਆਂ ਨੂੰ ਵੀ ਅਤ ਮਸ਼ੀਨੀਕਰਨ ਦੀ ਭੇਂਟ ਚਾੜ੍ਹ ਦਿੱਤਾ ਤੇ ਉਹ ਧਰਤੀ ਦੀਆਂ ਤਰਕਾਲਾਂ ਨੂੰ ਨੇੜੇ ਖਿੱਚਣ ਵਿੱਚ ਲੱਗੇ ਹੋਏ ਹਨ। ਜਿੱਥੇ ਇੱਕ ਸਾਵੇਂ ਸੁਭਾਅ ਵਾਲੇ ਚਾਨਣੇ ਦਿਨ ਦੀ ਸ਼ਾਮ ਠਹਿਰਾਅ ਭਰੀ ਹੁੰਦੀ ਹੈ, ਉੱਥੇ ਮਸਨੂਈ ਲਸ਼ਕੋਰ ਭਰੀ ਜ਼ਿੰਦਗੀ ਵਰਗੇ ਦਿਨ ਦੀਆਂ ਤਰਕਾਲਾਂ ਕਈ ਵਾਰ ਚੁੰਧਿਆਈਆਂ ਅੱਖਾਂ ਨੂੰ ਅਥਾਹ ਹਨੇਰੇ ਦਾ ਅਹਿਸਾਸ ਕਰਵਾ ਕੇ ਅਗਾਊਂ ਹੀ ਮੌਤ ਦੇ ਰਸਤੇ ਤੋਰ ਦਿੰਦੀਆਂ ਹਨ। ਜਿਵੇਂ ਕਈ ਫਿਲਮੀ ਅਭਿਨੇਤਾ ਤੇ ਅਭਿਨੇਤਰੀਆਂ ਦੀ ਤੇਜ਼ ਤਰਾਰ ਤੇ ਚਮਕ ਦਮਕ ਭਰੀ ਜ਼ਿੰਦਗੀ ਦੇ ਪਾਸਾ ਮੋੜਨ ਸਾਰ ਹੀ ਉਹ ਕਈ ਮਾਨਸਿਕ ਬਿਮਾਰੀਆਂ ਦੇ ਰਾਹ ਪੈ ਜਾਂਦੇ ਹਨ। ਫਿਰ ਨਿਰਾਸ਼ਤਾ ਦੀਆਂ ਗਹਿਰਾਈਆਂ ਦੇ ਅੰਦਰ ਡਿੱਗ ਕੇ ਕਈ ਵਾਰ ਜ਼ਿੰਦਗੀ ਤੱਕ ਖਤਮ ਕਰ ਬਹਿੰਦੇ ਹਨ। ਤ੍ਰਿਕਾਲਾਂ ਦਾ ਇਹ ਸਾਂਵਲਾ, ਸਲੋਨਾ ਤੇ ਰੰਗਲਾ ਚੰਬਾ ਤਾਂ ਸਾਡੀ ਧਰਤੀ ਦਾ ਕਰਿਸ਼ਮਾ ਹੈ। ਬ੍ਰਹਿਮੰਡ ਵਿੱਚ ਹੋਰ ਖਬਰੇ ਕਿੰਨੀਆਂ ਧਰਤੀਆਂ, ਅੰਬਰ ਤੇ ਸੂਰਜ ਹਨ ਤੇ ਪਤਾ ਨਹੀਂ ਕਿਹੜੇ ਰੰਗਾਂ ਦੀਆਂ ਸਰਗੀਆਂ ਤੇ ਕਿਹੜੇ ਰੰਗਾਂ ਦੀਆਂ ਉਹਨਾਂ ਦੀਆਂ ਤਰਕਾਲਾਂ ਹੁੰਦੀਆਂ ਹੋਣਗੀਆਂ। ਜਪਜੀ ਸਾਹਿਬ ਅਨੁਸਾਰ ਪਾਤਾਲਾ ਪਤਾਲ, ਲਖ ਅਗਾਸਾ ਅਗਾਸ ਤੇ ਧਰਤੀ ਹੋਰ ਪਰੇ ਹੋਰ ਹੋਰ। ਇਸ ਬ੍ਰਹਿਮੰਡ ਦੀ ਅਨੰਦਤਾ ਦੇ ਤਿਲਿਸਮ ਵੀ ਅਨੇਕਾਂ ਹਨ, ਪਰੰਤੂ ਧਰਤੀ ਦੀਆਂ ਖੂਬਸੂਰਤ ਤਰਕਾਲਾਂ ਅਨੇਕਾਂ ਸੁੰਦਰ ਤੇ ਅਰਥਵਾਨ ਸੁਨੇਹੇ ਜ਼ਿੰਦਗੀ ਨੂੰ ਭੇਜਦੀਆਂ ਰਹਿੰਦੀਆਂ ਹਨ। ਜਿਵੇਂ ਦਿਨ ਦੀ ਤਪਿਸ਼ ਤੇ ਤੇਜ਼ੀ ਨੂੰ ਸਹਿਜ ਸੋਝ ਤੇ ਸੀਤਲ ਸਲੀਕੇ ਭਰੀ ਸ਼ਾਇਸਤਗੀ ਦਾ, ਕਾਹਲੀਆਂ ਨੂੰ ਆਰਾਮ ਦਾ, ਦਿਨ ਵੇਲੇ ਰੋਜ਼ੀ ਰੋਟੀ ਤੇ ਕੰਮਾਂ ਧੰਦਿਆਂ ਲਈ ਖਿਲਰੇ ਪਰਿਵਾਰਾਂ ਨੂੰ ਮੁੜ ਮਿਲਣ ਬੈਠਣ ਦਾ, ਦਿਨ ਵੇਲੇ ਆਹਾਰ ਸ਼ਿਕਾਰ ਲਈ ਭੌਂਦੇ ਜਾਨਵਰਾਂ ਨੂੰ ਗੁਫਾਵਾਂ ਵਿੱਚ ਮੁੜਨ ਦਾ ਤੇ ਰਾਤ ਨੂੰ ਵਿਚਰਨ ਤੇ ਸ਼ਿਕਾਰ ਕਰਨ ਵਾਲੇ ਯਾਨੀ ਨਿਸਾਚਰ ਜੀਵਾਂ ਨੂੰ ਚੁਸਤ ਫੁਰਤ ਹੋ ਜਾਣ ਦਾ, ਧਰਤੀ ਅੰਬਰ ਤੇ ਹਰੇਕ ਵਸਤੂ ਨੂੰ ਸੰਧੂਰੀ ਲਾਲੀ ਨੂੰ ਅਰਪਿਤ ਹੋ ਕੇ ਸਮਰਪਣ ਸਿਖਾਉਣ ਦਾ, ਮੁਹੱਬਤਾਂ ਨੂੰ ਕੁਝ ਪਲ ਆਪਣੇ ਨਾਮ ਲਿਖ ਲੈਣ ਦਾ, ਬੂਟਿਆਂ ਨੂੰ ਰਾਤ ਨੂੰ ਫੁੱਲ ਪੰਖੜੀਆਂ ਸਿਰਜਣ ਲਈ ਤਿਆਰ ਹੋਣ ਦਾ, ਖਿਆਲਾਂ ਦੇ ਵਹਾਵਾਂ ਨੂੰ ਠਹਿਰਾਅ ਦਾ ਤੇ ਕਿਰਤੀਆਂ ਨੂੰ ਚੈਨ ਦੀ ਤਰਜ਼ ਵਿੱਚ ਦਾਖਲ ਹੋ ਕੇ ਟਿਕਾਉ ਦਾ ਨਿਯੋਤਾ ਹਨ ਤ੍ਰਿਕਾਲਾਂ, ਤਾਂ ਕਿ ਜ਼ਿੰਦਗੀ ਰਾਤ ਨੂੰ ਸੁਪਨੇ ਤੱਕਣ ਪਿੱਛੋਂ ਅਗਲੀ ਸਵੇਰ ਦਾ ਸਵਾਗਤ ਕਰਕੇ ਉਹਨਾਂ ਸੁਪਨਿਆਂ ਦੀ ਪੂਰਤੀ ਵੱਲ ਤੁਰ ਸਕੇ। ਧੰਨਵਾਦ।